ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼ਾਮ ਦਾ ਟਾਈਮ ਆ ਤੇ ਅਸੀਂ ਚੱਲੇ ਸੀਗੇ ਡੀਮਾਰਟ, ਥੋੜਾ ਜਿਹਾ ਸੌਦਾ ਪੱਤਾ ਲੈਣਾ ਸੀਗਾ। ਲਾਈਟ ਭੁੱਲ ਕੇ ਬੰਦ ਕਰਤੀ। ਤੇ ਬਸ ਦੋ ਚਾਰ ਚੀਜ਼ਾਂ ਨੇ, ਚਾਹੇ ਅਸੀਂ ਇੱਕ ਚੀਜ਼ ਲੈਣੀ ਹੋਵੇ ਚਾਹੇ ਚਾਰ ਲੈਣੀਆਂ ਹੋਣ, ਅਸੀਂ ਡੀਮਾਰਟ ਹੀ ਜਾਂਦੇ ਹੁੰਦੇ ਹੈਗੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਡੀਮਾਰਟ।
ਹਾਂਜੀ, ਬਸ ਆਪਾਂ ਘਰ ਤੋਂ ਤੁਰ ਪਏ ਸੀਗੇ। ਆਪਣਾ ਇਹ ਹੈਗਾ ਪਿੰਡ ਦਾ ਰਾਸਤਾ, ਆਪਣੀ ਗਲੀ ਤੋਂ ਮੁੜ ਕੇ ਜਿਹੜਾ ਰਾਹ ਆਉਂਦਾ ਹੈਗਾ। ਪਤਾ ਕੀ ਆ, ਡੀਮਾਰਟ 'ਚ ਕੁਛ ਕੁ ਚੀਜ਼ਾਂ ਆਪਾਂ ਨੂੰ ਠੀਕ ਰੇਟ 'ਤੇ ਮਿਲ ਜਾਂਦੀਆਂ ਨੇ ਅਤੇ ਸਭ ਤੋਂ ਵੱਡੀ ਗੱਲ ਇਹ ਆ, ਰੇਟ ਵੀ ਚਲੋ ਇੱਕ ਪਾਸੇ ਰਹਿ ਗਿਆ ਹੈ ਨਾ, ਸਭ ਤੋਂ ਵੱਡੀ ਗੱਲ ਇਹ ਆ ਵੀ ਉੱਥੇ ਜੋ ਵੀ ਚੀਜ਼ ਤੁਸੀਂ ਲਓਗੇ ਵਧੀਆ ਕੁਆਲਿਟੀ ਦੀ, ਵਧੀਆ ਹੋਊਗੀ, ਕੋਈ ਖਰਾਬ ਨਹੀਂ ਹੋਊਗੀ ਵਿੱਚੋਂ ਕੁਛ ਵੀ ਇੱਦਾਂ। ਬਹੁਤ ਹੀ ਕੋਈ ਵੀ ਚੀਜ਼ ਖਾਣ ਦੀ ਲਈਏ, ਕੁਛ ਵੀ ਹੈ ਨਾ, ਅਤੇ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਨੇ, ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਗਾ। ਪੂਰੀਆਂ ਮਤਲਬ ਕਿ ਵਧੀਆ ਚੀਜ਼ਾਂ ਜਿਹੜੀਆਂ ਡੀਮਾਰਟ 'ਚੋਂ ਮਿਲਦੀਆਂ ਨੇ, ਇਸ ਲਈ ਅਸੀਂ ਆਲਵੇਜ਼ ਡੀਮਾਰਟ 'ਚੋਂ ਹੀ ਪ੍ਰੈਫਰ ਕਰਦੇ ਹਾਂ ਸ਼ੋਪਿੰਗ ਦੇ ਲਈ, ਖਾਸ ਕਰ ਜਿਹੜਾ ਆਪਣਾ ਘਰ ਦਾ ਕਿਚਨ ਦਾ ਰਾਸ਼ਨ ਹੁੰਦਾ ਗਾ ਉਹਦੇ ਲਈ। ਅਤੇ ਲਓ ਜੀ, ਆਪਾਂ ਡੀਮਾਰਟ ਪਹੁੰਚ ਗਏ ਸੀ। ਦੇਖ ਲਓ, ਰਾਤ ਦਾ ਟਾਈਮ ਆ, ਅੱਠ ਸਵਾ ਅੱਠ ਦਾ ਟਾਈਮ ਆ ਅਤੇ ਕਿੰਨੀ ਭੀੜ ਆ, ਕਿੰਨੀ ਕਿੰਨਾ ਰਸ਼ ਹੈਗਾ। ਲੋਕੀ ਇੱਥੇ ਆਉਂਦੇ ਆ ਜ਼ਿਆਦਾਤਰ ਰਾਤ ਨੂੰ, ਮਤਲਬ ਕਿ ਦਿਨੇ ਵੀ ਇੱਦਾਂ ਹੀ ਹੁੰਦਾ ਅਤੇ ਰਾਤ ਨੂੰ ਵੀ ਇੱਦਾਂ ਹੀ ਹੁੰਦਾ। ਅਤੇ ਆਪਾਂ ਹੁਣ ਇੱਥੇ ਅੰਦਰ ਪਹੁੰਚ ਗਏ ਸੀਗੇ। ਸਭ ਤੋਂ ਪਹਿਲਾਂ ਆਪਾਂ ਨੇ ਸੋਪ ਲੈਣਾ ਸੀਗਾ, ਨਹਾਉਣ ਵਾਲਾ ਜਿਹੜਾ ਸਾਬਣ ਆ ਉਹ ਲੈਣਾ ਸੀ। ਉਹ ਦੇਖਦੇ ਸੀ ਕਿਹੜਾ ਲਈਏ, ਦੇਖੀ ਜਾ ਰਹੇ ਸੀਗੇ ਅਤੇ ਵੀ ਕਿਹੜਾ ਲਈਏ, ਕਿਹੜਾ ਹੈ ਨਾ ਸਹੀ ਰਹੂਗਾ, ਜੋ ਵੀ ਆ ਹੈ ਨਾ। ਖਤਮ ਹੋ ਗਿਆ ਸੀਗਾ। ਮੈਂ ਇਹਨਾਂ ਨੂੰ ਤਾਂ ਹੀ ਕਿਹਾ ਸੀ, ਮੈਂ ਕਿਹਾ ਵੀ ਮੇਨ ਮੇਨ ਚੀਜ਼ਾਂ ਆਪਣੀਆਂ ਜ਼ਰੂਰੀ ਖਤਮ ਹੋ ਗਈਆਂ, ਪੰਜ ਸੱਤ ਕਿਨੇ ਵੀ ਆਪਾਂ ਜਾ ਕੇ ਲੈ ਆਉਣੇ ਆਗੇ। ਅਤੇ ਉਸ ਤੋਂ ਬਾਅਦ ਆਪਾਂ ਇੱਧਰੋਂ ਲਈ ਆਪਣੀ ਭਾਂਡੇ ਧੋਣ ਵਾਲਾ ਜਿਹੜਾ ਹੁੰਦਾ ਹੈਗਾ ਸਾਬਣ, ਉਹ ਲਿਆ। ਇਹਨਾਂ 'ਚ ਦੇਖ ਰਹੇ ਸੀ ਕਿਹੜਾ ਲੈਣਾ, ਕਿਹੜਾ ਲੈਣਾ। ਇਹ ਕਹਿੰਦੇ ਜਾਂ ਤਾਂ ਰਿਨ ਲੈ ਲਾ ਜਾਂ ਐਕਸੋ ਲੈ ਲਾ, ਵੀ ਪਹਿਲਾਂ ਆਪਾਂ ਐਕਸੋ ਲੈ ਕੇ ਜਾਂਦੇ ਹਾਂ ਜਾਂ ਰਿਨ ਲੈ ਕੇ ਜਾਂਦੇ ਹਾਂ। ਬਸ ਉਹੀ ਅਸੀਂ ਦੇਖ ਰਹੇ ਸੀ ਕਿ ਕਿਹੜਾ ਲਈਏ, ਕਿਹੜਾ ਲਈਏ। ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ ਇਹਨਾਂ 'ਤੇ ਆਫ ਵੀ ਲੱਗਿਆ ਹੁੰਦਾ, ਡਿਸਕਾਊਂਟ ਵੀ ਹੁੰਦਾ, ਵੀ ਐਮ ਆਰ ਪੀ ਰੇਟ ਇੰਨਾ ਗਾ ਅਤੇ ਆਪਾਂ ਨੂੰ ਅੰਦਰੋਂ ਜਿਹੜੀ ਚੀਜ਼ ਆ ਉਹ ਇੰਨੇ ਦੀ ਮਿਲੂਗੀ। ਇਸ ਹਿਸਾਬ 'ਤੇ ਇਹਨਾਂ ਦਾ ਜਿਹੜਾ ਸਾਰਾ ਹੁੰਦਾ ਗਾ ਲੱਗਿਆ ਹੁੰਦਾ ਗਾ, ਆਪਾਂ ਨੂੰ ਰੀਅਲ ਰੇਟ ਦਾ ਵੀ ਪਤਾ ਲੱਗ ਜੂਗਾ ਅਤੇ ਜਿਹੜਾ ਇੱਥੇ ਇਹਨਾਂ ਲਵੇ ਰੇਟ ਹੁੰਦਾ ਉਹ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਗਾ ਕਿੰਨਾ ਗਾ, ਕਿੰਨਾ ਨਹੀਂ ਹੈਗਾ। ਅਤੇ ਇੱਥੇ ਆਪਾਂ ਨੇ ਲਿਆ ਭਾਂਡੇ ਧੋਣ ਵਾਲਾ ਸਾਬਣ ਅਤੇ ਆਪਾਂ ਨੇ ਤੇਲ ਲੈ ਲਿਆ ਸੀਗਾ, ਤੇਲ ਦੀ ਬੋਤਲ ਅਤੇ ਨਮਕ ਲਿਆ। ਨਮਕ ਅਸੀਂ ਸਿੰਦਾ ਹੀ ਯੂਜ਼ ਕਰਦੇ ਹੈਗੇ, ਦੂਸਰਾ ਅਸੀਂ ਨਹੀਂ ਯੂਜ਼ ਕਰਦੇ। ਇੱਥੋਂ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਹਾਂ ਨਮਕ, ਸੇਂਧਾ ਨਮਕ। ਉਸ ਤੋਂ ਬਾਅਦ ਅਸੀਂ ਇੱਥੇ ਨਾ ਬੋਲਸ ਪਈਆਂ ਸੀ ਅਤੇ ਹੁਨਰ ਨੇ ਦੇਖ ਲਈਆਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਲਦੀ ਜਲਦੀ ਇੱਥੋਂ ਦੀ ਲੰਘਾ ਲਓ, ਇਹ ਬੋਲਾਂ ਨੂੰ ਦੇਖੀ ਜਾਂਦਾ ਗਾ। ਘਰੇ ਇੰਨੀਆਂ ਪਈਆਂ ਨੇ, ਪਰ ਇਹਨੇ ਜਿੱਥੇ ਬੋਲ ਦੇਖ ਲਈ ਬਸ ਇਹਨੂੰ ਐ ਹੋ ਜਾਂਦਾ ਮੈਂ ਲੈ ਲਾਂ। ਅਤੇ ਉਸ ਤੋਂ ਬਾਅਦ ਨਾ ਅਸੀਂ ਫਲੋਰ ਕਲੀਨਰ ਲੈਣਾ ਸੀਗਾ, ਉਹ ਦੇਖਦੇ ਪਏ ਸੀਗੇ। ਮੈਂ ਇਹਨਾਂ ਨੂੰ ਕਿਹਾ ਸੀ ਲਾਈਜ਼ੋਲ ਵਗੈਰਾ ਜਾਂ ਕਿਹੜਾ, ਫਿਰ ਨਾ ਇੱਕ ਆ ਗਰੈਂਡਾ ਕਿਹੜਾ ਆਈ, ਮੈਨੂੰ ਨਾਮ ਨਹੀਂ ਇਹਦਾ ਪੂਰਾ ਹੈਗਾ, ਲੈਣਾ ਜਿਹਾ ਆਉਂਦਾ ਹੈਗਾ, ਗੈਂਡਾ ਕਰਕੇ ਕੁਛ ਕੀ ਹੈ, ਉਹ ਨਾ ਕੰਚ ਦੀ ਸ਼ੀਸ਼ੀ ਪਹਿਲਾਂ ਵੀ ਮੰਮੀ ਮੰਮੀ ਇਹੀ ਯੂਜ਼ ਕਰਦੇ ਸੀ ਉਸ ਤੋਂ ਬਾਅਦ ਵੀ, ਅਤੇ ਹੁਣ ਅਸੀਂ ਕਾਫੀ ਟਾਈਮ ਹੋ ਗਿਆ ਅਸੀਂ ਨਾ ਦੂਸਰੀ ਫਲਾਈਨ ਫਨਾਇਲ ਸੀ ਜਿਹੜੀ ਉਹ ਲੈ ਕੇ ਜਾਣ ਲੱਗ ਗਏ ਸੀ। ਅਤੇ ਅੱਜ ਫਿਰ ਮੈਂ ਉਹੀ ਜਿਹੜੀ ਕੰਚ ਦੀ ਸ਼ੀਸ਼ੀ ਵਾਲੀ ਸੀ ਪਹਿਲਾਂ ਦੇਖਦੇ ਸੀ, ਅਤੇ ਮੈਂ ਅੱਜ ਉਹੀ ਚੱਕ ਲਈ। ਮੈਂ ਇਹਨਾਂ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਹੁਣ ਨੈਕਸਟ ਟਾਈਮ ਆਏ ਆਵਾਂਗੇ ਨਾ ਤਾਂ ਤਿੰਨ ਚਾਰ ਚੀਜ਼ਾਂ ਲੈ ਕੇ ਜਾਵਾਂਗੇ ਫਲੋਰ ਕਲੀਨਰ ਦੇ ਲਈ ਸਪੈਸ਼ਲੀ, ਹੈ ਨਾ। ਵੀ ਮੈਨੂੰ ਇਹੀ ਚੀਜ਼ਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਰਹਿੰਦਾ ਜਿਹੜੀਆਂ ਘਰੇ ਵਰਤੀਆਂ ਜਾਂਦੀਆਂ ਨੇਗੀਆਂ ਘਰ ਦੀ ਕਲੀਨਿੰਗ ਦੇ ਲਈ ਜਾਂ ਘਰ ਦਾ ਸਮਾਨ। ਲੇਡੀਜ਼ ਨੂੰ ਸਾਰਿਆਂ ਨੂੰ ਇੱਦਾਂ ਹੋ ਜਾਂਦਾ ਨਾ, ਆਪਾਂ ਕੋਈ ਕਰੋਕਰੀ ਦਾ ਸਮਾਨ ਦੇਖ ਲਈਏ ਤਾਂ ਆਪਾਂ ਨੂੰ ਦੇਖ ਕੇ ਹੋ ਜਾਂਦਾ ਹੈ ਆਹ ਵੀ ਲੈ ਲਈਏ, ਉਹ ਵੀ ਲੈ ਲਈਏ। ਬਸ ਇੱਦਾਂ ਹੀ ਰਹਿੰਦਾ ਵੀ ਘਰ ਨੂੰ ਸੋਹਣਾ ਬਣਾਈਏ ਜਿੰਨਾ ਹੋ ਸਕਦਾ ਹੈ ਨਾ, ਘਰੇ ਆਪਾਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ, ਬਸ ਉਹੀ ਚੀਜ਼ ਹੁੰਦੀ ਹੈਗੀ। ਬਸ ਇੱਥੋਂ ਆਲਮੋਸਟ ਅਸੀਂ ਸਾਰੀਆਂ ਜਿਹੜੀਆਂ ਚੀਜ਼ਾਂ ਲੈ ਲਈਆਂ ਸੀਗੀਆਂ। ਅਤੇ ਇੱਥੇ ਮੈਂ ਦੇਖ ਰਹੀ ਸੀ ਵੀ ਹੁਨਰ ਨੂੰ ਚਲੋ ਇੱਕ ਅੱਧੀ ਚੀਜ਼ ਮੈਂ ਦਵਾ ਦਿੰਦੀ ਹਾਂ। ਬੱਚਾ ਵੈਸੇ ਤਾਂ ਇਹਦੀਆਂ ਬਾਹਰਲੀਆਂ ਚੀਜ਼ਾਂ ਸਾਰੀਆਂ ਅਸੀਂ ਬੰਦ ਕਰੀਆਂ ਹੋਈਆਂ ਨੇ, ਲੇਜ਼ ਵਗੈਰਾ ਜੋ ਵੀ ਨੇਗੇ, ਪਰ ਫਿਰ ਵੀ ਜਵਾਕ ਆ ਨਾ ਦੇਖਦਾ ਗਾ, ਤਾਂ ਮੈਂ ਉਹਦੇ ਲਈ ਚੀਜ਼ ਕੋਈ ਦੇਖਦੀ ਸੀ ਵੀ ਕਿਹੜੀ ਸਹੀ ਰਹੂਗੀ। ਅਤੇ ਫਿਰ ਮੈਂ ਹੋਰ ਤਾਂ ਕੁਛ ਨਹੀਂ ਲਿਆ ਇਹਦੇ ਲਈ, ਮੈਂ ਜਸਟ ਚੋਕਲੇਟ ਲੈ ਲਈ ਸੀਗੀ ਇੱਕ। ਬਾਕੀ ਇੱਥੇ ਕਹਿੰਦੇ ਸੀਗੇ ਜੂਸ ਵਗੈਰਾ ਦੇ ਡੱਬੇ ਲੈ ਲੈ, ਇੱਥੋਂ ਮੈਂ ਜੂਸ ਦੇਖ ਰਹੀ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀਗੀ ਵੀ ਆਪਾਂ ਆਹ ਲੈ ਲੈਂਦੇ ਹਾਂ ਮਾਜ਼ਾ ਵਗੈਰਾ, ਕਹਿੰਦਾ ਇਹਨਾਂ ਦਾ ਪੀਣ ਦਾ ਕੀ ਆ, ਕਹਿੰਦਾ ਇਹਨਾਂ ਦੇ 'ਚ ਫਲੇਵਰ ਪਾਏ ਹੁੰਦੇ ਨੇ, ਇਹਨਾਂ ਦਾ ਕੀ ਫਾਇਦਾ ਗਾ। ਅਤੇ ਮੈਂ ਕਿਹਾ ਚਲੋ ਠੀਕ ਆ, ਫਿਰ ਤੁਸੀਂ ਦੱਸ ਦਿਓ ਕਿਹੜਾ ਲੈਣਾ ਹੈ, ਕਹਿੰਦੇ ਰੀਅਲ ਦਾ ਲੈ ਲੈ। ਇਸ ਤੋਂ ਬਾਅਦ ਮੈਂ ਬ੍ਰੈਡ ਦੇਖਣ ਲੱਗ ਗਈ ਸੀਗੀ ਅਤੇ ਇੱਥੇ ਮੈਨੂੰ ਬ੍ਰੈਡ ਸੀ ਜਿਹੜੇ ਸਿਰਫ ਦੋ ਪੈਕਟ ਹੀ ਪਏ ਸੀਗੇ, ਅਤੇ ਉਹ ਵੀ ਨਾ ਲਾਈਕ ਇਹਨਾਂ ਦੇ ਵਿੱਚ ਤਿਲ ਜਿਹੇ ਹੁੰਦੇ ਨੇ ਉਹ ਵਾਲੇ ਸੀ, ਅਤੇ ਇਹ ਮੈਨੂੰ ਵਧੀਆ ਨਹੀਂ ਲੱਗਦੇ ਹੈਗੇ। ਬਰਾਊਨ ਬ੍ਰੈਡ ਲੈਣੇ ਸੀ, ਮੈਂ ਕਿਹਾ ਚਲੋ ਛੱਡੋ, ਇਹ ਆਪਾਂ ਬਾਹਰੋਂ ਲੈ ਲਾਂਗੇ। ਆਹ ਦੇਖ ਤੁਸੀਂ ਦੇਖੋ ਨਾ ਕਿੰਨੇ ਸੋਹਣੇ ਸੋਹਣੇ ਜਿਹੜੇ ਛੋਟੇ ਛੋਟੀਆਂ ਮੂਰਤੀਆਂ ਨੇ, ਹੈ ਨਾ, ਦੇਵਤਿਆਂ ਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਇਹ ਚੀਜ਼ਾਂ। ਅਤੇ ਇੱਥੇ ਚੱਲ ਗਏ ਸੀ ਬਿੱਲ ਕਟਾਉਣ ਦੇ ਲਈ, ਅੱਗੇ ਚੱਲ ਗਏ ਸੀ ਅਤੇ ਮੈਂ ਪਿੱਛੇ ਪਿੱਛੇ ਰਹਿ ਜਾਂਦੀ ਹੁੰਦੀ ਹਾਂ ਕਿਉਂਕਿ ਮੈਂ ਚੀਜ਼ਾਂ ਦੇਖਦੀ ਆਉਂਦੀ ਹੁੰਦੀ ਹਾਂ, ਮੇਰਾ ਮਨ ਨਹੀਂ ਭਰਦਾ ਹੁੰਦਾ। ਇੱਥੇ ਮੈਂ ਕਰੋਕਰੀ ਕਰੋਕਰੀ ਦਾ ਇੱਕ ਸਮਾਨ ਜਿਹਾ ਪਿਆ ਸੀ, ਕੱਪ ਮੈਨੂੰ ਆਹ ਬਹੁਤ ਸੋਹਣੇ ਲੱਗੇ, ਮੇਰਾ ਇਹਨਾਂ 'ਤੇ ਬਾਹਲਾ ਦਿਲ ਆ ਗਿਆ, ਮੈਂ ਕਿਹਾ ਲੈ ਕੇ ਜਾਵਾਂਗੇ ਨੈਕਸਟ ਟਾਈਮ। ਅਤੇ ਇੱਧਰ ਆਹ ਥੋੜ੍ਹੇ ਜਿਹੇ ਕੱਚ ਦੇ ਪਏ ਸੀਗੇ ਗਲਾਸ, ਇਹ ਵੀ ਮੈਨੂੰ ਬਹੁਤ ਸੋਹਣੇ ਲੱਗੇ। ਆਹ ਵੀ ਮੇਰੇ ਜੂਸ ਵਗੈਰਾ ਦੇ ਲਈ ਜਾਂ ਉੱਦਾਂ ਕੋਲਡ ਡਰਿੰਕ ਆਪਾਂ ਬਣਾਉਣਾ ਗਾ ਹੈ ਨਾ, ਅਤੇ ਉਹਦੇ ਲਈ ਕਿੰਨੇ ਵਧੀਆ ਨੇ। ਅਤੇ ਇੱਧਰ ਬੋਕਸ ਵਗੈਰਾ ਪਏ ਸੀਗੇ ਸਾਰੇ, ਜਿਹੜੇ ਆਪਣੇ ਕਿਚਨ ਦਾ ਸਮਾਨ ਹੁੰਦਾ ਸਾਰਾ ਉਹ ਪਿਆ ਸੀਗਾ। ਦੇਖ ਦੇਖ ਕੇ ਮਨ ਹੀ ਨਹੀਂ ਭਰਦਾ ਹੈਗਾ ਇਹਨਾਂ ਨੂੰ, ਜੀਅ ਕਰਦਾ ਵੀ ਆਹ ਵੀ ਲੈ ਲਓ, ਉਹ ਵੀ ਲੈ ਲਓ। ਅਤੇ ਫਿਰ ਤੁਹਾਨੂੰ ਪਤਾ ਹਸਬੈਂਡ ਦਾ ਜਿੱਥੇ ਲੈ ਜਾਣ ਫਿਰ ਮਤਲਬ ਕਿ ਇਹਨਾਂ ਨੂੰ ਐਂ ਹੋ ਜਾਂਦਾ ਬਸ ਜਲਦੀ ਜਲਦੀ ਕੰਮ ਨਿਬੇੜੋ ਅਤੇ ਤੁਰ ਪੋ। ਚੱਜ ਨਾਲ ਨਾ ਚੀਜ਼ ਦੇਖਣ ਵੀ ਨਹੀਂ ਦਿੰਦੇ ਹੈਗੇ, ਇਹਨਾਂ ਦਾ ਤਾਂ ਸੁਭਾਅ ਇਹੋ ਜਿਹਾ ਹੀ ਹੈਗਾ। ਅਤੇ ਫਿਰ ਇੱਥੇ ਅਸੀਂ ਬਿੱਲ ਕਟਾਉਣ ਲੱਗ ਗਏ ਸੀਗੇ, ਅਸੀਂ ਕਟਾਇਆ ਬਿੱਲ, ਅਤੇ ਬਿੱਲ ਬੁੱਲ ਕਟਾਉਣ ਤੋਂ ਬਾਅਦ ਚਲੋ ਜੀ ਸਮਾਨ ਆਪਾਂ ਨੇ ਟੋਕਰੀ ਦੇ ਵਿੱਚ ਪਾ ਲਿਆ ਸੀਗਾ। ਅਤੇ ਅੱਗੇ ਜਿਹੜੀ ਬਿੱਲ ਦੀ ਚੈਕਿੰਗ ਕਰਨੀ ਹੁੰਦੀ ਆ, ਉਹ ਬਿੱਲ ਦੀ ਚੈਕਿੰਗ ਕਰਾਈ ਅੱਗੇ ਜਾ ਕੇ। ਇੱਥੇ ਕਰਦੇ ਹੁੰਦੇ ਨੇ ਨਾ ਅੱਗੇ ਜਾ ਕੇ ਸਟੈਂਪ ਜਿਹਾ ਜਿਹੜਾ ਲਗਵਾਉਂਦੇ ਹੁੰਦੇ ਹੈਗੇ, ਬਸ ਆਪਾਂ ਨੇ ਉਹ ਕਰਵਾਇਆ। ਸਾਰਾ ਸਮਾਨ ਆਪਾਂ ਲੈ ਲਿਆ ਸੀਗਾ, ਜ਼ਰੂਰੀ ਜ਼ਰੂਰੀ ਸੀਗਾ। ਇਹ ਸਾਰੀਆਂ ਚੀਜ਼ਾਂ ਬਿਲਕੁਲ ਹੀ ਮੁੱਕੀਆਂ ਪਈਆਂ ਸੀਗੀਆਂ ਅਤੇ ਮੈਂ ਤਾਂ ਹੀ ਇਹਨਾਂ ਨੂੰ ਕਿਹਾ ਸੀਗਾ ਵੀ ਨਹੀਂ, ਜੇ ਮੈਂ ਇਹਨਾਂ ਨੂੰ ਕਹੂੰਗੀ ਤਾਂ ਇਹ ਬਾਹਰੋਂ ਲਿਆ ਦੇਣਗੇ, ਵੀ ਇਹਨਾਂ ਨੂੰ ਕਹਿ ਦਿੰਦੀ ਹਾਂ ਵੀ ਤੁਸੀਂ ਡੀ ਮਾਰਟ ਵਗ ਜਾਓ ਅਤੇ ਆਪਾਂ ਚੱਲਦੇ ਆਂਗੇ। ਅਤੇ ਬਸ ਇੱਥੇ ਆਪਾਂ ਨੇ ਸਕੂਟਰੀ ਦੇ ਵਿੱਚ ਸਾਰਾ ਸਮਾਨ ਪਾ ਤਾ ਅਤੇ ਆਪਾਂ ਚੱਲ ਪਏ ਘਰ ਨੂੰ ਵਾਪਸ।